ਤੱਲਣ ਵਿੱਚ ਮਾਤਾ ਬਿਮਲਾ ਨਿਮਿਤ ਅੰਤਮ ਅਰਦਾਸ ਤੇ ਪੁੱਜੀਆਂ ਸੰਗਤਾਂ ਨੇ ਕੀਤੇ ਸਰਧਾ ਦੇ ਫੁੱਲ ਭੇਂਟ। ਬਲਦੀਸ਼ ਕੁਮਾਰ, ਅਸਨੀਤ ਕੁਮਾਰ, ਰਾਜ ਕੁਮਾਰ ਜੋਗੀ ਤੇ ਭੈਣ ਕੁਲਵਿੰਦਰ ਕੌਰ ਜੀ ਦੇ ਸਤਿਕਾਰਯੋਗ ਮਾਤਾ ਬਿਮਲਾ ਜੀ ਦੀ ਅੰਤਮ ਅਰਦਾਸ ਵਿੱਚ ਬਹੁਤ ਸਾਰੀ ਸੰਗਤ ਪੁੱਜੀ ਤੇ ਉਹਨਾਂ ਨੂੰ ਸਰਧਾ ਦੇ ਫੁੱਲ ਭੇਂਟ ਕਰਦੇ ਹੋਏ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਵੱਖ-ਵੱਖ ਰਾਜਨੀਤਿਕ, ਸਮਾਜਿਕ, ਧਾਰਮਿਕ ਸੰਸਥਾਵਾਂ ਦੇ ਪ੍ਰਤੀਨਿਧੀ ਪੁੱਜੇ ਤੇ ਮਾਤਾ ਜੀ ਨੂੰ ਭਾਵ ਭੀਨੀਆਂ ਸ਼ਰਧਾਂਜਲੀਆਂ ਅਰਪਿਤ ਕਰਦੇ ਹੋਏ ਮਾਤਾ ਜੀ ਦੀ ਯਾਦਾਂ ਨੂੰ ਚੇਤੇ ਕੀਤਾ ਤੇ ਆਖਿਆ ਕਿ ਮਾਤਾ ਬਿਮਲਾ ਜੀ ਮਮਤਾਮਈ ਮਾਂ ਸਨ ਤੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿੱਤੇ ਤੇ ਇਹੋ ਹੀ ਕਾਰਨ ਹੈ ਕਿ ਅੱਜ ਉਹਨਾਂ ਦੇ ਬੱਚੇ ਸਮਾਜ ਵਿੱਚ ਆਪਣਾ ਅਹਿਮ ਯੋਗਦਾਨ ਪਾ ਰਹੇ ਹਨ। ਸਾਬਕਾ ਸੰਸਦੀ ਸਕੱਤਰ ਪਵਨ ਟੀਨੂ, ਪੰਜਾਬ ਭਾਜਪਾ ਦੇ ਉਪ ਪ੍ਰਧਾਨ ਰਜੇਸ਼ ਬਾਗਾ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਭੀਮ ਰਾਓ ਅੰਬੇਡਕਰ ਫਾਊਂਡੇਸ਼ਨ ਭਾਰਤ ਸਰਕਾਰ ਦੇ ਮੈਂਬਰ ਮਨਜੀਤ ਬਾਲੀ ਤੱਲਣ ਨੇ ਕਿਹਾ ਕਿ ਸੰਸਾਰ 'ਚ ਮਾਂ ਜਿਹਾ ਘਣਸਾਵਾਂ ਬੂਟਾ ਹੀ ਆਪਣੀ ਔਲਾਦ ਨੂੰ ਚੰਗੇ ਸੰਸਕਾਰਾਂ ਨਾਲ ਓਤ-ਪਰੋਤ ਕਰਕੇ ਸਮਾਜ ਵਿੱਚ ਚੰਗੇ ਕਰਮ ਕਰਨ ਲਈ ਪ੍ਰੇਰਿਤ ਕਰਦਾ ਹੈ। ਉਹਨਾਂ ਬੜੇ ਭਾਵੁਕ ਅੰਦਾਜ਼ ਵਿੱਚ ਕਿਹਾ ਕਿ ਮਮਤਾ ਰੂਪੀ ਮਾਵਾਂ ਨੂੰ ਮੌਤ ਪਤਾ ਨਹੀਂ ਕਿਧਰੇ ਲੈ ਜਾਂਦੀ ਹੈ, ਜੋ ਦੁਬਾਰਾ ਸਾਨੂੰ ਨਹੀਂ ਮਿਲਦੀਆਂ। ਪਵਨ ਕੁਮਾਰ ਟੀਨੂ ਹੋਰਾਂ ਜ਼ਿੰਦਗੀ ਮੌਤ ਦੇ ਫਲਸਫੇ ਤੇ ਆਪਣੇ ਵਿਚਾਰ ਪੇਸ਼ ਕਰਦੇ ਹੋਏ ਕਿਹਾ ਕਿ ਮੌਤ ਦਾ ਕੁਝ ਪਤਾ ਨਹੀਂ, ਇਸ ਲਈ ਸਦ ਕਰਮ ਕਰਨੇ ਚਾਹੀਦੇ ਹਨ। ਮਨਜੀਤ ਬਾਲੀ ਹੋਰਾਂ ਸਮੁੱਚੀ ਸੰਗਤ ਦਾ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਭਾਰ ਵੀ ਜਤਾਇਆ। ਹਰਪ੍ਰੀਤ ਭੁੱਲਰ ਕੋਟਲੀ ਥਾਨ ਸਿੰਘ ਨੇ ਸਟੇਜ ਦੀ ਸੇਵਾ ਸੰਭਾਲੀ ਤੇ ਉਹਨਾਂ ਨੇ ਬਹੁਤ ਹੀ ਭਾਵਪੂਰਤ ਅੰਦਾਜ਼ ਵਿੱਚ ਮਾਤਾ ਜੀ ਦੇ ਜੀਵਨ ਤੇ ਆਪਣੇ ਵਿਚਾਰ ਰੱਖੇ ਤੇ ਜੀਵਨ ਵਿੱਚ ਮਾਂ ਦੀ ਭੂਮਿਕਾ ਬਾਰੇ ਦੱਸਿਆ। ਵੱਖ-ਵੱਖ ਆਗੂਆਂ ਦੇ ਮਨਜੀਤ ਬਾਲੀ ਹੋਰਾਂ ਸ਼ੋਕ ਸੰਦੇਸ਼ ਵੀ ਪੜ੍ਹ ਕੇ ਸੁਣਾਏ।
ਕਹਿ ਰਵਿਦਾਸ ਬਾਜੀ ਜਗ ਭਾਰੀ।
ਮਾਟੀ ਕੋ ਪੁਤਰਾ ਕੈਸੇ
ਨਗਰ।
ਕਹੇ ਰਵਿਦਾਸ ਬਾਜੀ ਜਗ ਭਾਈ। ਪੁੱਤਰ ਭਾਵੇਂ ਲੱਖ ਜਹਾਨ ਤੋਂ ਮੰਦੇ ਨੇ, ਪਰ ਮਾਵਾਂ ਆਪਣੇ ਸਾਰੇ ਜੱਗ ਤੋਂ ਚੰਗੇ ਨੇ। ਮਾਵਾਂ ਆਪਣੇ ਸਾਰੇ ਜੱਗ ਤੋਂ ਚੰਗੇ ਨੇ। ਪੁੱਤਰ ਭਾਵੇਂ ਲੱਖ ਜਹਾਨ ਤੋਂ ਮੰਦੇ ਨੇ, ਮਾਵਾਂ ਆਪਣੇ ਸਾਰੇ ਜੱਗ ਤੋਂ ਚੰਗੇ ਨੇ। ਮਾਵਾਂ ਆਪਣੇ ਸਾਰੇ ਜੱਗ ਤੋਂ ਚੰਗੇ ਨੇ। ਹੋਰ ਕਿਸੇ ਤੋਂ ਪੁੰਜ ਵਫਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਵਿੱਚ ਨਹੀਂ ਰਹੇ। ਉਹਨਾਂ ਦੀ ਅੰਤਮ ਅਰਦਾਸ ਵਿੱਚ ਆਪਾਂ ਸਾਰੇ ਸੱਜਣ, ਰਿਸ਼ਤੇਦਾਰ, ਭਾਈਚਾਰਾ, ਸਾਰੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਹਾਂ। ਭਾਈ ਸਾਹਿਬ ਨੇ ਕੀਰਤਨ ਕੀਤਾ, ਕੀਰਤਨ 'ਚ ਵੀ ਆਪਾਂ ਨੂੰ ਉਹਨਾਂ ਨੇ ਇਹੀ ਸਮਝਾਉਣਾ ਕੀਤਾ ਵੀ ਇਹ ਜ਼ਿੰਦਗੀ ਜਿਹੜੀ ਹੈ, ਜੀਵਨ ਜਿਹੜਾ ਪੱਕਾ ਨਹੀਂ। ਆਪਾਂ ਇੱਥੇ ਕੋਈ ਪੱਕੇ ਤੌਰ ਤੇ ਪਰਮਾਨੈਂਟ ਸਥਾਈ ਨਹੀਂ ਬੈਠੇ ਰਹਿਣਾ। ਮਹਾਰਾਜ ਸਾਨੂੰ ਜਿੰਨਾ ਟਾਈਮ ਦਿੰਦਾ, ਓਨਾ ਹੀ ਆਪਾਂ ਇੱਥੇ ਬਿਤਾ ਸਕਦੇ। ਆਪਣੇ ਇਨਸਾਨੀ ਫਰਜ਼ਾਂ ਦੇ ਉੱਤੇ ਵੀ ਭਾਈ ਸਾਹਿਬ ਨੇ ਚਾਨਣਾ ਪਾਇਆ ਬਾਣੀ ਦੇ ਆਧਾਰ ਤੇ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ। ਸਭ ਨੇ ਆਪਣੀ ਵਾਰੀ ਦੇ ਅਨੁਸਾਰ ਇਸ ਧਰਤੀ ਤੋਂ ਕੂਚ ਕਰ ਜਾਣਾ। ਮਾਂ ਸ਼ਬਦ ਤਾਂ ਬਹੁਤ ਛੋਟਾ ਜਿਹਾ ਹੀ ਹੈ ਮਾਂ, ਪਰ ਇਹਦੇ ਮਾਇਨੇ, ਇਹਦੇ ਫਰਜ਼, ਇਹਦੀ ਡੈਫੀਨੇਸ਼ਨ ਬਹੁਤ ਵੱਡੀ ਹੈ, ਇਹਨੂੰ ਲਿਖਿਆ ਨਹੀਂ ਜਾ ਸਕਦਾ। ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਗਈਆਂ, ਬਹੁਤ ਸਾਰੀਆਂ ਰਚਨਾਵਾਂ ਆਈਆਂ ਮਾਂ ਦੇ ਬਾਰੇ, ਪਰ ਇਹਦੀ ਉਪਮਾ ਪੂਰੀ ਨਹੀਂ ਹੋਈ ਕਿਸੇ ਕੋਲ। ਮਾਂ ਦੇ ਬਾਰੇ 'ਚ ਸਾਡੇ ਪੰਜਾਬੀ ਦੇ ਕਵੀ ਪ੍ਰੋਫੈਸਰ ਮੋਹਨ ਸਿੰਘ ਨੇ ਕਿਹਾ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਇਆ। ਮਾਂ ਜਿੰਨੀ ਦੇਰ ਤੱਕ ਹੁੰਦੀ ਆ, ਬੱਚੇ ਉਹਦੀ ਛਤਰ ਛਾਇਆ 'ਚ ਰਹਿੰਦੇ ਆ।
ਉਹ ਵੀ ਆਪਣੇ ਸਵਾਸਾਂ ਦੀ ਪੂੰਜੀ ਖਤਮ ਕਰਕੇ ਅੱਜ ਸਾਰੇ ਆਪਾਂ ਅੰਤਿਮ ਅਰਦਾਸ ਵਿੱਚ ਇਕੱਤਰ ਹੋਏ ਹਾਂ। ਇਸ ਪਰਿਵਾਰ ਦਾ ਲੋਕਾਂ ਦਾ ਪਿਆਰ, ਇੱਥੋਂ ਪਤਾ ਲੱਗਦਾ ਵੀ ਜਿਹੜਾ ਇਕੱਠ ਆ, ਜਿੰਨੇ ਦੂਰੋਂ ਦੂਰੋਂ ਲੋਕ ਆਏ ਆ, ਉਹ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ, ਕਿਉਂਕਿ ਕਹਿੰਦੇ ਆ ਵੀ ਕਿਸੇ ਦੀ ਖੁਸ਼ੀ ਸ਼ਾਮਲ ਹੁੰਦੇ ਆ ਤੇ ਖੁਸ਼ੀ ਵੱਧਦੀ ਆ, ਤੇ ਦੁੱਖ ਸ਼ਾਮਲ ਹੁੰਦੇ ਦੁੱਖ ਘਟਦਾ। ਆਪਾਂ ਸਾਰੇ ਜਣੇ ਅਰਦਾਸ ਕਰਨ ਲਈ ਵੀ ਇਸ ਪਰਿਵਾਰ ਦਾ ਦੁੱਖ ਘਟੇ। ਪਰਿਵਾਰ ਨੇ ਸਮਾਜ ਦੇ ਵਿੱਚ ਤੇ ਨਾਮ ਬਣਾਇਆ ਬਣਾਇਆ, ਤੇ ਲੋਕਾਂ 'ਚ ਰਾਜਨੀਤਿਕ ਤੌਰ 'ਤੇ ਵੀ ਨਾਮ ਆ, ਕਿਉਂਕਿ ਰਾਮ ਪ੍ਰਕਾਸ਼ ਅੰਕਲ ਜੀ ਦੇ ਤਿੰਨ ਬੇਟੇ ਆ, ਬਲਤੀਸ਼, ਰਾਜਕੁਮਾਰ ਜੋਗੀ ਜੀ, ਅਸ਼ਵਨੀਤ ਤੇ ਭੈਣ ਕੁਲਵਿੰਦਰ ਕੌਰ। ਤੇ ਰਾਜਕੁਮਾਰ ਜੋਗੀ ਜਿੱਥੇ ਆਪਣਾ ਕੰਮਕਾਰ ਕਰਦਾ, ਉਹਦੇ ਨਾਲ ਨਾਲ ਰਾਜਨੀਤਿਕ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਮੰਡਲ ਪ੍ਰਧਾਨ ਦੀ ਜ਼ਿੰਮੇਵਾਰੀ ਹੈ।
ਸਾਰੇ ਆਪਣੇ ਬਹੁਤ ਹੀ ਸਤਿਕਾਰਯੋਗ ਮਾਤਾ ਬਿਮਲਾ ਦੇਵੀ ਜੀ, ਧਰਮ ਪਤਨੀ ਸ਼੍ਰੀ ਰਾਮ ਪ੍ਰਕਾਸ਼ ਜੀ, ਜੋ ਪਿਛਲੇ ਦਿਨੀਂ ਕੁਝ ਸਮਾਂ ਬਿਮਾਰ ਰਹਿਣ ਤੋਂ ਬਾਅਦ ਅਚਾਨਕ ਸਾਨੂੰ ਵਿਛੋੜਾ ਦੇ ਗਏ ਹਨ, ਉਹਨਾਂ ਦੀ ਅੰਤਮ ਅਰਦਾਸ ਸ਼ਾਮਲ ਹੋਣ ਲਈ ਗੁਰੂ ਮਹਾਰਾਜ ਦੀ ਹਜ਼ੂਰੀ ਅੰਦਰ ਇਕੱਤਰ ਹੋਏ। ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਮੇਰੀ ਵਾਈਫ ਵੀ ਉੱਥੇ ਦਾਖਲ ਸੀ। ਮੈਂ ਦੇਖਿਆ ਕਿ ਇਸ ਪਰਿਵਾਰ ਨੇ ਦੇਰ ਰਾਤ ਉੱਥੇ ਖੜੇ ਰਹਿਣਾ।
ਗੁਰੂ ਰਵਿਦਾਸ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਬੁਲਾਰਿਆਂ ਨੇ ਦੱਸਿਆ ਕਿ ਆਪਾਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਸ਼੍ਰੀਮਤੀ ਬਿਮਲਾ ਜੀ ਦੀ ਅੰਤਿਮ ਅਰਦਾਸ ਵਿੱਚ ਇਕੱਤਰ ਹੋਏ ਹਾਂ, ਕਿਉਂਕਿ ਮਾਤਾ ਜੀ ਦਾ ਜਿਹੜਾ ਸੁਭਾਅ ਸੀ ਬਹੁਤ ਹੀ ਠੰਡਾ। ਇਹ ਕਹਿੰਦੇ ਕਿ ਮਾਵਾਂ ਠੰਡੀਆਂ ਛਾਵਾਂ, ਛਾਵਾਂ ਤਾਂ ਹੈ ਹੀ ਆ, ਲੇਕਿਨ ਉਹ ਆਪ ਵੀ ਬਹੁਤ ਠੰਡੇ ਸੁਭਾਅ ਦੇ ਸੀ, ਨਿਮਰਤਾ ਵਾਲੇ ਸੀ। ਜਦੋਂ ਵੀ ਕਿਤੇ ਮਿਲਣਾ, ਕਿਉਂਕਿ ਮੇਰਾ ਤਾਂ ਤਕਰੀਬਨ 30-35 ਸਾਲ ਦਾ ਪਰਿਵਾਰ ਦੇ ਨਾਲ ਪਿਆਰ ਹੈ, ਮਿਲਣਾ ਜੁਲਣਾ ਹੈ, ਚਾਹੇ ਅਸੀਂ ਸਮਾਜਿਕ ਤੌਰ ਤੇ, ਚਾਹੇ ਰਾਜਨੀਤਿਕ ਤੌਰ ਤੇ ਇਕੱਠੇ ਹੀ, ਮੈਂ ਸਿੱਧੂ ਗੋਗੀ ਜੀ, ਜੋਗੀ ਜੀ ਇਕੱਠੇ ਹੀ ਜਿਹੜਾ ਆ ਦੌਰ ਲਾਈ ਆ, ਇਕੱਠਿਆਂ ਨੇ ਇਕੱਠੇ ਰਹੇ ਆ। ਸਾਨੂੰ ਵਾਹਿਗੁਰੂ ਨੇ ਕਦੇ ਵੀ ਜਦੋਂ ਅਸੀਂ ਕਿਤੇ ਰਾਜਨੀਤੀ ਵਿੱਚ ਕਦੇ ਨਿਰਾਸ਼ਾ ਹੋ ਜਾਣਾ ਕਦੇ ਫੰਕਸ਼ਨਾਂ ਵਿੱਚ, ਤੇ ਜਦੋਂ ਮਿਲਣਾ, ਸਾਡੀਆਂ ਮਾਵਾਂ ਨੇ ਕਦੇ ਸਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਕਿੱਥੋਂ ਆਏ ਹੋ। ਪਤਾ ਸੀ ਉਹਨਾਂ ਨੂੰ, ਕਿਉਂਕਿ ਚੰਗੇ ਕੰਮ ਹੀ ਕਰਦੇ ਆ, ਕਿਉਂਕਿ ਅੱਜ ਕੱਲ੍ਹ ਜੋ ਹਾਲਾਤ ਚੱਲ ਰਹੇ, ਸਭ ਨੂੰ ਪਤਾ ਹੀ ਆ। ਹਮੇਸ਼ਾ ਕੋਸ਼ਿਸ਼ ਕੀਤੀ ਹੈ ਵੀ ਚੰਗਾ ਕੰਮ ਹੋਵੇ, ਸਮਾਜ ਦਾ ਕੰਮ ਹੋਵੇ, ਤੇ ਉਹਦੇ ਵਾਸਤੇ ਹਮੇਸ਼ਾ ਹੀ ਇਹਨਾਂ ਨੇ ਸਾਨੂੰ ਅਸੀਸਾਂ ਦਿੱਤੀਆਂ, ਦੁਆਵਾਂ ਦਿੱਤੀਆਂ। ਥੋੜ੍ਹੇ ਪਹਿਲਾਂ, ਕਿਉਂਕਿ ਸਾਡਾ, ਮੇਰਾ, ਗੋਗੀ ਦਾ ਤੇ ਜੋਗੀ ਦਾ ਸਾਡਾ ਇੱਕੋ ਮਹੱਲਾ, ਇੱਕੋ ਵਾਰਡ ਆ, ਔਰ ਹਮੇਸ਼ਾ ਅਸੀਂ ਮਿਲਦੇ ਰਹਿਣਾ, ਵਿਚਾਰਾਂ ਕਰਦੇ ਰਹਿਣਾ। ਕਈ ਦਿਨ ਮੈਂ ਕਦੇ ਉੱਧਰ ਗਿਆ ਨਹੀਂ, ਮੈਨੂੰ।